ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹ ਕਸਰਤਾਂ ਦੱਸਣ ਜਾ ਰਹੇ ਹਾਂ ਜਿਹੜੀਆਂ ਤੁਸੀਂ 50 ਸਾਲ, 60 ਸਾਲ, 70 ਸਾਲ, 80 ਸਾਲ ਦੀ ਉਮਰ ਦੇ ਵਿੱਚ ਕਰ ਸਕਦੇ ਹੋ। ਕੀ ਤੁਸੀਂ ਹਾਰ ਮੰਨ ਲਈ ਹੈ ਵੀ ਤੁਹਾਡੀਆਂ ਜਿਹੜੀਆਂ ਮਾਸਪੇਸ਼ੀਆਂ ਨੇ ਉਹ ਤਕੜੀਆਂ ਨਹੀਂ ਹੋ ਸਕਦੀਆਂ? ਅਕਸਰ ਰਿਟਾਇਰਮੈਂਟ ਤੋਂ ਬਾਅਦ 50 ਸਾਲ ਦੀ ਉਮਰ ਤੋਂ ਬਾਅਦ ਦੇਖਿਆ ਜਾਂਦਾ ਹੈ ਪੇਸ਼ੈਂਟ ਆਪਣੇ ਘਰ ਦੇ ਵਿੱਚ ਹੀ ਬੈਠਾ ਰਹਿੰਦਾ ਹੈ, ਕਮਰੇ ਦੇ ਵਿੱਚ ਹੀ ਬੈਠਾ ਰਹਿੰਦਾ ਹੈ ਔਰ ਉਸ ਨੂੰ ਇਦਾਂ ਲੱਗਦਾ ਹੈ ਵੀ ਹੁਣ ਮੈਂ ਠੀਕ ਨਹੀਂ ਹੋ ਸਕਦਾ। ਸੋ ਤੁਸੀਂ ਘਬਰਾਉਣਾ ਨਹੀਂ, ਆਪਾਂ ਦੁਬਾਰਾ ਤੁਹਾਡੀਆਂ ਮਾਸਪੇਸ਼ੀਆਂ ਨੂੰ ਤਕੜੇ ਕਰ ਸਕਦੇ ਹਾਂ, ਦੁਬਾਰਾ ਤੁਹਾਨੂੰ ਖੜੇ ਕਰ ਸਕਦੇ ਹਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਆਪਣੇ ਕਮਰੇ ਦੇ ਵਿੱਚ ਸਵੇਰੇ, ਦੁਪਹਿਰੇ, ਸ਼ਾਮ ਔਰ ਰਾਤ ਨੂੰ ਕਰੋਗੇ, 4 ਵਾਰੀ ਕਰਨੀਆਂ ਨੇ ਤੁਸੀਂ ਇਹ ਕਸਰਤਾਂ। ਬਹੁਤ ਸੌਖੀਆਂ ਨੇ, ਕਿਉਂਕਿ ਕਈ ਵਾਰ ਕੀ ਹੁੰਦਾ ਵੀ ਲੱਕ ਦਰਦ ਵੀ ਹੋਣ ਲੱਗ ਜਾਂਦਾ ਔਰ 60 ਸਾਲ ਦੀ ਉਮਰ ਦੇ ਵਿੱਚ ਪਿਸ਼ਾਬ ਲੀਕ ਵੀ ਨਾਲ ਹੋਣ ਲੱਗ ਜਾਂਦਾ। ਸੋ ਬੰਦਾ ਡਾਇਪਰ ਲਾ ਕੇ ਰੱਖਦਾ ਔਰ ਆਪਾਂ ਨੂੰ ਵਾਸ਼ਰੂਮ ਜਾਣਾ ਵੀ ਔਖਾ ਲੱਗਦਾ। ਇਸ ਕਰਕੇ ਤੁਸੀਂ ਇਹ ਕੰਮ ਛੱਡ ਦੇਣੇ ਨੇ। ਹੁਣ ਅੱਜ ਵਾਲੀਆਂ ਕਸਰਤਾਂ ਸ਼ੁਰੂ ਕਰੋ, ਟੀਵੀ ਤੇ ਲਾ ਲੈਣੀਆਂ ਨੇ, ਨਾਲ ਦੀ ਨਾਲ ਜਿੰਨੇ ਆਪਾਂ ਸੈੱਟ ਲਾ ਰਹੇ ਹਾਂ ਉਨੇ ਸੈੱਟ ਤੁਸੀਂ ਲਾਉਣੇ ਆ। ਤੁਸੀਂ ਦੇਖੋਗੇ ਤੁਹਾਡੀਆਂ ਮਾਸਪੇਸ਼ੀਆਂ ਅੱਗੇ ਨਾਲੋਂ ਤਕੜੀਆਂ ਹੋਣੀਆਂ ਸ਼ੁਰੂ ਹੋ ਗਈਆਂ ਹਨ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ। ਅਸੀਂ ਪਿਛਲੇ 10 ਸਾਲ ਤੋਂ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ। ਸਾਡੀਆਂ 3 ਇੰਸਟਾਗ੍ਰਾਮ ਆਈਡੀਜ਼ ਨੇ, S Hari Singh Sran physiotherapy, doctor Gursher Singh ਔਰ ਡਾਕਟਰ ਵਿਭਾ ਸਰਾਂ ਦੇ ਨਾਮ ਤੇ। ਫੇਸਬੁੱਕ ਤੇ ਸਾਡਾ ਪੇਜ ਹੈ S Hari Singh Sran physiotherapy clinic ਦੇ ਨਾਮ ਤੇ। Dr.Gursher Vlogs YouTube channel ਨੂੰ ਜਰੂਰ ਸਬਸਕ੍ਰਾਈਬ ਕਰਿਓ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੁਹਾਨੂੰ ਕੀ ਕੀ ਚਾਹੀਦਾ ਹੈ ਇਸ ਦੇ ਲਈ? ਸਭ ਤੋਂ ਪਹਿਲਾਂ ਤੁਹਾਨੂੰ ਡੰਬਲ ਚਾਹੀਦਾ ਹੈ ਕਿਲੋ ਕਿਲੋ ਦੇ। ਅਗਰ ਤੁਹਾਡੀ ਸਮਰੱਥਾ ਜ਼ਿਆਦਾ ਹੈ ਤੁਸੀਂ 2-2 ਕਿਲੋ ਦੇ ਡੰਬਲ ਵੀ ਲੈ ਸਕਦੇ ਹੋ। ਔਰ ਇੱਕ ਤੁਹਾਨੂੰ ਚਾਹੀਦਾ ਹੈ ਥੈਰਾ ਬੈਂਡ, ਜਿਹੜਾ ਕਿ ਬਹੁਤ ਈਜ਼ੀਲੀ ਮਾਰਕੀਟ ਦੇ ਵਿੱਚੋਂ ਮਿਲ ਜਾਂਦਾ ਹੈ। ਅਗਰ ਥੈਰਾ ਬੈਂਡ ਨਹੀਂ ਹੋਏਗਾ ਤੁਸੀਂ ਕੱਪੜੇ ਦੀ ਵਰਤੋਂ ਵੀ ਕਰ ਸਕਦੇ ਹੋ। ਹੁਣ ਨੰਬਰ 1 ਐਕਸਰਸਾਈਜ਼ ਆਪਾਂ ਕੀ ਕਰਾਂਗੇ? ਸਭ ਤੋਂ ਪਹਿਲਾਂ ਕਮਰੇ ਦੇ ਵਿੱਚ ਜਿਹੜੀ ਸ਼ੁਰੂਆਤ ਕਰਨੀ ਹੈ, ਤੁਸੀਂ ਇੱਕ ਡੰਬਲ ਲੈ ਲੈਣੇ ਆ ਔਰ ਕਮਰੇ ਦੇ ਵਿੱਚ ਹੀ ਤੁਸੀਂ ਪਹਿਲਾਂ ਇੱਕ ਕਾਰਨਰ ਤੇ ਆ ਗਏ, ਫਿਰ ਇਦਾਂ ਹੀ ਹੌਲੀ ਹੌਲੀ ਤੁਸੀਂ ਦੂਸਰੇ ਕਾਰਨਰ ਤੇ ਚਲੇ ਜਾਣਾ ਔਰ ਫਿਰ ਤੁਸੀਂ ਵਾਪਸ ਆ ਜਾਣਾ ਦੂਸਰੇ ਕਾਰਨਰ ਵੱਲ ਔਰ ਇੱਥੇ ਤੁਸੀਂ ਡੰਬਲ ਰੱਖ ਦੇਣੇ।
ਫਿਰ ਡੰਬਲ ਚੱਕੋਗੇ, ਫਿਰ ਤੁਸੀਂ ਤੁਰ ਕੇ ਇੱਧਰ ਜਾਓਗੇ ਔਰ ਇੱਦਾਂ ਤੁਸੀਂ ਘੱਟੋ ਘੱਟ 10 ਗੇੜੇ ਲਾਉਣੇ ਆ। ਇੱਦਾਂ ਇਹ ਹੋ ਗਿਆ ਤੁਹਾਡਾ ਅੱਧਾ ਗੇੜਾ ਔਰ ਇਹ ਹੋ ਗਿਆ ਤੁਹਾਡਾ ਪੂਰਾ ਇੱਕ ਗੇੜਾ। ਇੱਦਾਂ ਤੁਸੀਂ 10 ਗੇੜੇ ਲਾਓਗੇ ਔਰ ਤੁਸੀਂ ਦੇਖੋਗੇ ਵੀ ਇਹ ਕਰਨ ਨਾਲ ਤੁਹਾਡੀਆਂ ਬਾਹਾਂ ਦੇ ਵਿੱਚ ਜਾਨ ਆਉਣੀ ਸ਼ੁਰੂ ਹੋ ਜਾਏਗੀ। 2 ਗੇੜੇ ਹੋ ਗਏ ਔਰ ਇੱਦਾਂ ਹੁਣ ਤੁਸੀਂ ਵੀਡੀਓ ਨੂੰ ਪੌਜ਼ ਕਰੋ ਔਰ ਆਪਣੇ ਕਮਰੇ ਦੇ ਵਿੱਚ ਹੀ 10 ਗੇੜੇ ਲਾਓ। ਤੁਸੀਂ ਦੇਖੋਗੇ ਤੁਹਾਨੂੰ ਜਿਹੜੀਆਂ ਬਾਹਾਂ ਨੇ ਉਹਨਾਂ ਦੇ ਵਿੱਚ ਤੁਹਾਨੂੰ ਤਾਕਤ ਮਹਿਸੂਸ ਪਹਿਲੇ ਦਿਨ ਤੋਂ ਹੀ ਹੋਣ ਲੱਗ ਜਾਏਗੀ। ਕਈ ਵਾਰ ਕੀ ਹੁੰਦਾ, ਆਪਾਂ ਇੱਕ ਸਿਰਹਾਣਾ ਚੱਕ ਕੇ ਆਪਦੇ ਕੋਲੇ ਰੱਖਣਾ ਹੁੰਦਾ, ਆਪਾਂ ਉਹ ਵੀ ਨਹੀਂ ਚੱਕ ਸਕਦੇ ਹੁੰਦੇ। ਸੋ ਇਹ ਤੁਹਾਡੇ ਲਈ ਕਸਰਤ ਬਹੁਤ ਵਧੀਆ ਹੈ। ਨੰਬਰ 1 ਕਸਰਤ ਕੀ ਹੈ? ਡੰਬਲ ਨਾਲ ਆਪਾਂ ਵਾਕ ਕਰਨੀ। ਜਿਹੜੀ ਉਸ ਤੋਂ ਨੈਕਸਟ ਕਸਰਤ ਹੈ, ਹੁਣ ਆਪਾਂ ਕੀ ਕਰਾਂਗੇ, ਆਪਾਂ ਡੰਬਲ ਵੀ ਬਾਹਾਂ ਨਾਲ ਉੱਪਰ ਚੱਕਾਂਗੇ ਔਰ ਆਪਾਂ ਛੋਟਾ ਜਿਹਾ ਮਤਲਬ ਸਕੁਐਟ ਲਾਉਣ ਦੀ ਕੋਸ਼ਿਸ਼ ਕਰਾਂਗੇ। ਦੇਖੋ, ਇੱਦਾਂ ਖੜ੍ਹ ਕੇ ਡੰਬਲ ਉੱਪਰ ਚੱਕੇ ਔਰ ਜਦੋਂ ਨੀਚੇ ਜਾਣਾ ਬਾਹਾਂ ਥੱਲੇ, ਫਿਰ ਉੱਪਰ ਜਾਣਾ ਬਾਹਾਂ ਉੱਪਰ, ਇੱਦਾਂ 1 2 3 4 5 6 7 8 9 10 11 12, then relax. ਇਹ ਹੋ ਗਿਆ ਤੁਹਾਡਾ ਇੱਕ ਸੈੱਟ। ਇਸ ਦੇ ਤੁਸੀਂ ਪੂਰੇ 5 ਸੈੱਟ ਲਾਉਣੇ ਆ, ਸਵੇਰੇ, ਦੁਪਹਿਰੇ, ਸ਼ਾਮ ਔਰ ਰਾਤ ਨੂੰ ਰੋਟੀ ਖਾਣ ਤੋਂ ਬਾਅਦ ਵੀ ਤੁਸੀਂ ਇਹ ਕਸਰਤ ਕਰ ਸਕਦੇ ਹੋ, ਕੋਈ ਔਖੀ ਕਸਰਤ ਨਹੀਂ ਹੈ। ਇੱਕ ਸੈੱਟ ਤੁਹਾਨੂੰ ਹੋਰ ਲਾ ਕੇ ਦਿਖਾ ਦਿੰਦੇ ਆ। ਦੇਖੋ, ਇੱਦਾਂ ਖੜ੍ਹ ਕੇ ਔਰ ਬਾਹਾਂ ਉੱਪਰ ਚੱਕ ਲੈਣੀਆਂ ਔਰ ਲੱਤਾਂ ਖੋਲ੍ਹ ਦੇਣੀਆਂ ਜਿੰਨੀਆਂ ਖੋਲ੍ਹਦੀਆਂ ਤਾਂ। 1 2 3 4 5 6 7 8 9 10 11 12, then relax. ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਹੁਣ ਜਿਹੜੀ ਤੀਜੀ ਕਸਰਤ ਕਰਨੀ ਹੈ ਥੈਰਾਬੈਂਡ ਦੀ ਮਦਦ ਨਾਲ। ਇੱਦਾਂ ਥੈਰਾਬੈਂਡ ਕੋਈ ਮਹਿੰਗਾ ਨਹੀਂ ਹੈ, ਸਿਰਫ 50 ਰੁਪਏ ਦਾ ਆਨਲਾਈਨ ਮਿਲ ਜਾਂਦਾ ਹੈ, ਜਿੱਥੋਂ ਮਰਜ਼ੀ ਤੁਸੀਂ ਇਸ ਨੂੰ ਲੈ ਸਕਦੇ ਹੋ। ਇੱਦਾਂ ਹੱਥ ਦੇ ਵਿੱਚ ਪਾ ਲੈਣਾ ਥੈਰਾਬੈਂਡ ਔਰ ਇਸ ਨਾਲ ਆਪਾਂ ਕਸਰਤ ਕਰਨੀ ਹੈ। 1 2 3 4 5 6 7 8 9 10, then relax. ਬਾਹਾਂ ਸਿੱਧੀਆਂ ਚਾਹੀਦੀਆਂ ਨੇ। ਦੇਖੋ, 1 2 3 4 5 6 7 8 9 10। ਇਸ ਦੇ ਵੀ ਤੁਸੀਂ ਘੱਟੋ ਘੱਟ 10 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਜਿਹੜੀ ਨੈਕਸਟ ਐਕਸਰਸਾਈਜ਼ ਹੈ, ਉਹ ਵੀ ਆਪਾਂ ਥੈਰਾਬੈਂਡ ਦੇ ਨਾਲ ਹੀ ਕਰਾਂਗੇ। ਪਹਿਲਾਂ ਆਪਾਂ ਬਾਹਾਂ ਐਂ ਕੀਤੀਆਂ ਸੀ, ਹੁਣ ਆਪਾਂ ਬਾਹਾਂ ਉੱਪਰ ਨੀਚੇ ਕਰਾਂਗੇ। ਦੇਖੋ, ਇੱਦਾਂ ਰੱਖ ਲੈਣੀਆਂ ਔਰ ਇੱਦਾਂ 1, 2, 3, 4, ਇਹ ਵਾਲਾ ਹੱਥ ਥੱਲੇ ਨੂੰ, ਇਹ ਵਾਲਾ ਉੱਪਰ, ਯਾਨੀ ਕਿ ਇਹ ਨਹੀਂ ਗਾ ਵੀ ਇੱਕ ਐਂ ਕਰੀ ਜਾਣਾ, ਆਹ ਥੱਲੇ ਕਰੀ ਜਾਣਾ, ਨਹੀਂ। ਆਹ ਦੇਖੋ, 1, 2, 3, 4, 5, 6, 7, 8, 9, 10, then relax. ਇਸ ਦੇ ਵੀ ਤੁਸੀਂ 10 ਸੈੱਟ ਲਾਉਣੇ ਆ। ਵੀਡੀਓ ਨੂੰ ਪੌਜ਼ ਕਰ ਲਿਆ ਕਰਿਓ, ਪਹਿਲਾਂ ਇੱਕ ਸੈੱਟ ਲਾ ਕੇ ਫਿਰ ਰੁਕ ਜਾ ਕਰਿਓ, ਫਿਰ ਇਹ ਕਸਰਤ ਤੁਸੀਂ ਕਰਿਆ ਕਰਿਓ। ਹੁਣ ਇਸ ਦੇ ਨਾਲ ਹੀ ਜਿਨ੍ਹਾਂ ਲੋਕਾਂ ਦਾ ਪਿਸ਼ਾਬ ਲੀਕ ਹੁੰਦਾ ਹੈ, ਸਭ ਤੋਂ ਵੱਡੀ ਸਮੱਸਿਆ, ਔਰ ਉਹ ਰੂਮ ਦੇ ਵਿੱਚ ਜਾਂ ਕੋਈ ਕਸਰਤ ਨਹੀਂ ਕਰ ਸਕਦੇ, ਉਹ ਕਿਹੜੀ ਕਸਰਤ ਕਰਨਗੇ? ਇਹ ਜੋ ਥੈਰਾਬੈਂਡ ਹੈ, ਆਪਾਂ ਇੱਦਾਂ ਦੋਨਾਂ ਲੱਤਾਂ ਦੇ ਵਿੱਚ ਪਾ ਲੈਣਾ ਔਰ ਗੋਡਿਆਂ ਦੇ ਕੋਲੇ ਰੱਖ ਲੈਣਾ ਇੱਦਾਂ ਕਰਕੇ, ਔਰ ਆਪਾਂ ਗੋਡੇ ਖੋਲ੍ਹਣੇ ਬੰਦ, ਇੱਕ ਪੈਰ ਨਾ ਬਿਲਕੁਲ ਹੀ ਐਂ ਜੋੜ ਲੈਣੇ ਆ ਔਰ ਇੱਦਾਂ 1, 2, 3, 4, 5, 6, 7, 8, 9, 10, 11, 12, 13, 14, 15, then relax. ਲੱਤਾਂ ਸਿੱਧੀਆਂ ਕਰ ਦੇਣੀਆਂ ਔਰ ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਇਸ ਦੇ ਵੀ ਤੁਸੀਂ 10 ਸੈੱਟ ਲਾਉਣੇ ਆ। ਹੁਣ ਉਸ ਤੋਂ ਬਾਅਦ ਕਿਹੜੀ ਕਸਰਤ ਕਰਨੀ ਹੈ? ਦੋਨੋਂ ਗੋਡੇ ਮੋੜ ਲੈਣੇ ਆ ਔਰ ਗੋਡੇ ਵੀ ਖੋਲ ਦਾਂਗੇ। ਦੇਖੋ, ਥੈਰਾਬੈਂਡ ਨਾਲ ਹੀ ਇੱਦਾਂ ਰੱਖ ਕੇ, ਦੇਖੋ ਧਿਆਨ ਨਾਲ, ਇੱਦਾਂ ਇਸ ਨੂੰ ਖੋਲ ਦੇਣਾ ਹੈ ਔਰ then ਆਪਾਂ ਲੱਕ ਨੂੰ ਹਵਾ ਦੇ ਵਿੱਚ ਚੱਕ ਦਿਆਂਗੇ। ਇੱਥੇ ਹੋਲਡ ਕਰਾਂਗੇ ਪੂਰੇ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਇਸ ਦੇ ਵੀ ਤੁਸੀਂ ਪੂਰੇ 10 ਸੈੱਟ ਲਾਉਣੇ ਆ। 10 ਨਹੀਂ ਲੱਗਣਗੇ, 5 ਲਾ ਲਿਓ, ਕੋਈ ਗੱਲ ਨਹੀਂ, ਪਰ ਇਹ ਕਸਰਤ ਬਹੁਤ ਵਧੀਆ। ਇਹੀ ਤਰੀਕਾ ਇਹਦਾ, ਦੋਨੋਂ ਗੋਡੇ ਖੋਲ੍ਹਣੇ ਆ। ਦੇਖੋ, ਥੈਰਾਬੈਂਡ ਢਿੱਲਾ ਨਹੀਂ ਹੈ, ਥੈਰਾਬੈਂਡ ਟਾਈਟ ਹੈ, ਔਰ ਲੱਕ ਹਵਾ ਚੱਕਣਾ। ਇਹਦੇ ਨਾਲ ਤੁਹਾਡੇ ਗਲੂਟਸ ਦੇ ਮਸਲ, ਅੰਦਰ ਵਾਲੇ ਮਸਲ ਸਾਰੇ ਤਕੜੇ ਹੋਣਗੇ ਔਰ ਤੁਹਾਨੂੰ ਜਿਹੜੀ ਪਿਸ਼ਾਬ ਲੀਕ ਦੀ ਸਮੱਸਿਆ ਹੈ, ਉਸ ਦਾ ਵੀ ਹੱਲ ਹੋ ਜਾਏਗਾ। ਹੁਣ ਜਿਹੜੀ ਆਖਰੀ ਕਸਰਤ ਹੈ, ਇਸ ਦੇ ਵਿੱਚ ਕੀ ਕਰੋਗੇ? ਫਿਰ ਡੰਬਲ ਲੈ ਲੈਣੇ ਆਪਾਂ। ਦੇਖੋ, ਬੈੱਡ ਤੇ ਪਏ ਪਏ ਹੀ, ਦੇਖੋ, ਇੱਦਾਂ ਪੈ ਜਾਣਾ ਔਰ ਡੰਬਲ ਉੱਪਰ ਚੱਕਣੇ। 1, 2, 3, 4, 5, 6, 7, 8, 9, 10। Then relax. ਫਿਰ ਉੱਪਰ ਚੱਕਾਂਗੇ, 1, 2, 3, 4, 5, 6, 7, 8, 9, 10। ਸਿੱਧੇ ਵੀ ਲਿਆ ਸਕਦੇ ਹੋ, ਇਦਾਂ ਵੀ ਲਿਆ ਸਕਦੇ ਹੋ, ਜਿਵੇਂ ਮਰਜ਼ੀ ਲੈ ਜਾਓ, ਬਸ ਕਿਲੋ ਕਿਲੋ ਭਾਰ ਆਪਾਂ ਉੱਪਰ ਨੀਚੇ ਕਰਨਾ ਹੀ ਕਰਨਾ। ਸੋ ਅਗਰ ਤੁਸੀਂ ਇਹ ਕਸਰਤਾਂ ਆਪਣੇ ਘਰ ਦੇ ਵਿੱਚ, ਆਪਣੇ ਕਮਰੇ ਦੇ ਵਿੱਚ ਕਰਨੀਆਂ ਸ਼ੁਰੂ ਕਰ ਦੋਗੇ, ਤੁਹਾਡੇ ਜਿਹੜੇ ਮਾਸਪੇਸ਼ੀਆਂ ਕਮਜ਼ੋਰ ਹੋ ਗਈਆਂ ਨੇ, ਉਹ ਬਹੁਤ ਜਲਦੀ ਉਹ ਤਕੜੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ ਔਰ ਤੁਹਾਨੂੰ ਵੀ ਵਧੀਆ ਲੱਗਣਾ ਸ਼ੁਰੂ ਹੋ ਜਾਏਗਾ। ਅਗਰ ਤੁਸੀਂ ਸਾਡੀ ਵੀਡੀਓ ਦੇਖ ਕੇ ਕਸਰਤਾਂ ਸ਼ੁਰੂ ਕੀਤੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ ਜੀ।